ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਰਾਮ ਸਿੰਘ ਨਾਂ ਦਾ ਇੱਕ ਬਹੁਤ ਹੀ ਮਿਹਨਤੀ ਕਿਸਾਨ ਰਹਿੰਦਾ ਸੀ। ਉਹ ਸਾਰਾ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦਾ ਸੀ, ਪਰ ਪਤਾ ਨਹੀਂ ਕਿਉਂ ਉਸ ਦੀ ਫਸਲ ਕਦੇ ਵੀ ਗੁਆਂਢੀ ਕਿਸਾਨਾਂ ਜਿੰਨੀ ਚੰਗੀ ਨਹੀਂ ਹੁੰਦੀ ਸੀ। ਰਾਮ ਸਿੰਘ ਬੜਾ ਨਿਰਾਸ਼ ਰਹਿੰਦਾ ਸੀ। ਇੱਕ ਦਿਨ ਉਸ ਦੇ ਪਿੰਡ ਵਿੱਚ ਇੱਕ ਬੁੱਢਾ ਤੇ ਸਿਆਣਾ ਸਾਧੂ ਆਇਆ। ਰਾਮ ਸਿੰਘ ਨੇ ਜਾ ਕੇ ਸਾਧੂ ਨੂੰ ਆਪਣੀ ਦੁੱਖ ਕਹਾਣੀ ਸੁਣਾਈ ਅਤੇ ਪੁੱਛਿਆ, "ਬਾਬਾ ਜੀ, ਮੈਂ ਇੰਨੀ ਮਿਹਨਤ ਕਰਦਾ ਹਾਂ, ਪਰ ਮੇਰੇ ਖੇਤ ਹਮੇਸ਼ਾ ਸੁੱਕੇ ਕਿਉਂ ਰਹਿੰਦੇ ਨੇ?" ਸਾਧੂ ਨੇ ਮੁਸਕਰਾ ਕੇ ਜਵਾਬ ਦਿੱਤਾ, "ਰਾਮ ਸਿੰਘ, ਤੂੰ ਸਰੀਰਕ ਮਿਹਨਤ ਤਾਂ ਬਹੁਤ ਕਰਦਾ ਹੈ, ਪਰ ਤੂੰ ਆਪਣੇ ਖੇਤ ਦੀ ਮਿੱਟੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਤੂੰ ਸਿਰਫ਼ ਬੀਜ ਬੀਜਦਾ ਹੈ, ਪਰ ਤੂੰ ਇਹ ਨਹੀਂ ਦੇਖਦਾ ਕਿ ਮਿੱਟੀ ਨੂੰ ਕਿਹੜੇ ਪੌਸ਼ਟਿਕ ਤੱਤਾਂ ਦੀ ਜ਼ਰੂਰਤ ਹੈ।" ਸਾਧੂ ਨੇ ਅੱਗੇ ਕਿਹਾ, "ਅਸਲ ਮਿਹਨਤ ਸਿਰਫ਼ ਹਲ ਚਲਾਉਣਾ ਨਹੀਂ ਹੈ। ਅਸਲ ਮਿਹਨਤ ਹੈ ਸਹੀ ਸਮੇਂ 'ਤੇ ਸਹੀ ਚੀਜ਼ ਕਰਨਾ ਸਿੱਖਣਾ ਅਤੇ ਆਪਣੇ ਕੰਮ ਦੇ ਢੰਗ ਨੂੰ ਸਮਝਦਾਰੀ ਨਾਲ ਬਦਲਣਾ।" ਰਾਮ ਸਿੰਘ ਨੂੰ ਗੱਲ ਸਮਝ ਆ ਗਈ। ਅਗਲੇ ਮੌਸਮ ਵਿੱਚ ਉਸ ਨੇ ਖੇਤ ਵਿੱਚ ਕੰਮ ਕਰਨ ਦੇ ਨਾਲ-ਨਾਲ ਖੇਤੀਬਾੜੀ ਦੇ ਨਵੇਂ ਤਰੀਕੇ ਸਿੱਖੇ, ਆਪਣੀ ਮਿੱਟੀ ਦੀ ਜਾਂਚ ਕਰਵਾਈ ਅਤੇ ਸਹੀ ਖਾਦ ਦੀ ਵਰਤੋਂ ਕੀਤੀ। ਨਤੀਜਾ ਇਹ ਹੋਇਆ ਕਿ ਉਸ ਸਾਲ ਉਸ ਦੀ ਫਸਲ ਪੂਰੇ ਪਿੰਡ ਵਿੱਚ ਸਭ ਤੋਂ ਵਧੀਆ ਹੋਈ। ਸਿੱਖਿਆ ਇਹ ਮਿਲਦੀ ਹੈ ਇਸ ਕਹਾਣੀ ਤੋਂ: ਸਫਲਤਾ ਲਈ ਸਿਰਫ਼ ਮਿਹਨਤ ਹੀ ਕਾਫ਼ੀ ਨਹੀਂ ਹੁੰਦੀ ਹੈ। ਸਾਨੂੰ ਸਮਝਦਾਰੀ, ਸਿੱਖਣ ਦੀ ਲਗਨ ਅਤੇ ਸਹੀ ਦਿਸ਼ਾ ਵਿੱਚ ਵੀ ਮਿਹਨਤ ਕਰਨ ਦੀ ਲੋੜ ਹੈ। ਕਿਸੇ ਵੀ ਕੰਮ ਵਿੱਚ ਸਫਲ ਹੋਣ ਲਈ ਆਪਣੇ ਢੰਗ ਨੂੰ ਸਮਝਣਾ ਅਤੇ ਬਦਲਣਾ ਬਹੁਤ ਜ਼ਰੂਰੀ ਹੈ। ਧੰਨਵਾਦ।